ਆ ਲਓ ਜੀ, 10 ਵੱਜ ਕੇ 10 ਮਿੰਟ ਹੋ ਗਏ ਆ ਤੇ ਬਲੌਗ ਲੱਗੇ ਆ ਸ਼ੁਰੂ ਕਰਨ ਆਪਾਂ। ਹਾਂਜੀ, ਕਰੋ ਜੀ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP Nandra vlog.
ਅਸੀਂ ਇੱਕ ਕੁਝ ਮੰਗਵਾਇਆ ਸੀਗਾ, ਉਹ ਸਾਡਾ ਆ ਚੁੱਕਾ ਆ।
ਤੁਹਾਨੂੰ ਸਰਪ੍ਰਾਈਜ਼ ਦਵਾਂਗੇ।
ਹੁਣ ਮੈਂ ਚੱਲਾਂ ਉਹਦੀ ਡਿਲੀਵਰੀ ਲੈਣ, ਫਿਰ ਤੁਹਾਨੂੰ ਬਾਅਦ ਵਿੱਚ ਖਾਣਾ ਵਾਣਾ ਖਾ ਕੇ ਬਾਅਦ ਵਿੱਚ ਆਰਾਮ ਨਾਲ ਅਨਬਾਕਸਿੰਗ ਕਰਕੇ ਦਿਖਾਵਾਂਗੇ ਉਹਦੀ।
ਚਲੋ, ਸਾਡੇ ਬਲੌਗ ਤੇ ਜੁੜੇ ਰਹੀਓ ਲਾਸਟ ਤੱਕ, ਤੁਹਾਨੂੰ ਦੱਸਾਂਗੇ ਅਸੀਂ ਕੀ ਮੰਗਵਾਇਆ ਆ।
ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ ਹੈ ਜੀ। ਇਹ ਦਿਵਾਲੀ ਆਫਰ।
ਬੜੇ ਬੜੇ ਚਿਰ ਦੀ ਸਾਨੂੰ ਇਸ ਚੀਜ਼ ਦੀ ਉਡੀਕ ਸੀਗੀ। ਤੇ ਚਲੋ ਮਿਲਦੇ ਆ।
ਹਾਂ ਚਲੋ ਠੀਕ ਆ, ਮਿਲਦੇ ਆ ਜੀ ਫਿਰ। ਲਓ ਜੀ, ਆ ਗਈ LED ਸਾਡੀ ਡਿਲੀਵਰੀ Amazon ਤੋਂ। ਬਾਕੀ ਘਰ ਜਾ ਕੇ ਅਨਬਾਕਸਿੰਗ ਕਰਕੇ ਦਿਖਾਉਂਦੇ ਆ ਫਿਰ।
ਲਓ ਜੀ, LCD ਆ ਗਈ। ਓਏ, ਮੈਂ ਤਾਂ ਲੱਗੀ ਸੀ ਡਿੱਗਣ। LCD ਆਈ ਸਾਡੀ 50 ਇੰਚ ਦੀ। ਓਏ
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਥੱਲੇ ਝਾੜੂ ਸੀਗਾ ਤਾਂ ਕਰਕੇ ਇਦਾਂ ਕੀਤਾ।
ਓਏ, ਡਿੱਗ ਜਾਣੀ ਆ। ਚਲੋ ਜੀ,
ਹੁਣ ਇਹਦੀ ਕਰਾਂਗੇ ਜੀ ਆਪਾਂ ਅਨਬਾਕਸਿੰਗ।
ਮੁਬਾਰਕਾਂ ਮੁਬਾਰਕਾਂ।
ਮੁਬਾਰਕਾਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਸਭ ਤੋਂ ਜ਼ਿਆਦਾ ਸ਼ੌਕ ਤੈਨੂੰ ਸੀਗਾ ਵੀ ਆਪਾਂ LED ਲੈਣੀ ਆ, ਵੱਡੀ ਲੈਣੀ ਆ ਤੇ ਡਰਾਇੰਗ ਰੂਮ 'ਚ ਲਾ ਕੇ ਸਾਰਿਆਂ ਨੇ ਇਕੱਠਿਆਂ ਨੇ ਬਹਿ ਕੇ ਦੇਖਿਆ ਕਰਨਾ ਉੱਥੇ। ਚਲੋ
ਹੈਂ
ਸਹਿਜ ਦੇ
ਓਏ ਸ਼ਾਬਾਸ਼, 50 ਇੰਚ ਦੀ। ਇਹ ਹੈਗੀ ਆ ਓਨੀਡਾ ਦੀ।
ਹਰਮਨ, ਹਰਮਨ ਉੱਪਰ, ਹਰਮਨ,
ਹੈ ਇਹ ਨਹੀਂ, ਹਲੇ ਤਾਂ ਆਵਾਜ਼ ਮਾਰਨੀ ਆ ਉਹਨੂੰ ਕੋਠੇ ਤੋਂ।
ਹਰਮਨ ਆ ਦੇਖ ਥੱਲੇ ਜਰਾ। ਲੈ ਮੈਂ ਬਣਾਵਾਂ ਹੁਣ ਤੁਹਾਡੇ ਵੀ।
ਫੋਨ ਆਇਆ, ਫੋਨ ਆਇਆ ਰੇ।
ਕੋਈ ਨਹੀਂ ਕੋਈ ਨਹੀਂ, ਤੁਹਾਡੇ ਵੀ ਚਿਹਰੇ ਦੇ ਐਕਸਪ੍ਰੈਸ਼ਨ ਦੇਖ ਲਈਏ, ਕਿੰਨੀ ਖੁਸ਼ੀ ਹੋ ਰਹੀ ਆ।
ਮੈਂ ਤਾਂ ਜਿੱਦਣ ਏਸੀ ਲਵਾਇਆ ਸੀ, ਏਸੀ ਦੀ ਬਹੁਤ ਇੱਛਾ ਸੀਗੀ, ਏਸੀ ਲਵਾਇਆ ਸੀ, ਮੈਂ ਤਾਂ ਉਦੋਂ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਸੀ ਕਿ ਆਪਾਂ ਸਾਰੇ ਜਾਣੇ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਨਹੀਂ ਨਹੀਂ, ਆਪਣੇ ਘਰੇ ਜੋ ਦੇਖੋ, ਜਦੋਂ ਆਪਣੇ ਘਰੇ ਚੀਜ਼ ਆਉਂਦੀ ਆ, ਕੋਈ ਆਪਣੀ ਚੀਜ਼ ਆਉਂਦੀ ਆ ਵੀ ਖੁਸ਼ੀ ਤਾਂ ਸਾਰਿਆਂ ਨੂੰ ਹੋਣੀ ਹੋਣੀ ਆ ਨਾ। ਹਾਂ, ਆ ਧੂੰਆਂ ਧੂੰਆਂ ਬੜਾ ਹੋਇਆ ਨਾ।
ਪੱਖਾ ਨਹੀਂ ਸੀ ਲਾਇਆ ਪੌੜੀ ਦਾ।
ਚਲਾਤਾ ਹੁਣ।
ਹਾਂ ਹਾਂ,
ਚਲੋ ਠੀਕ ਹੈ ਜੀ, ਮਿਲਦੇ ਫਿਰ, ਕਰਦੇ ਆ ਇਹਦੀ ਅਨਬਾਕਸਿੰਗ ਠਹਿਰ ਕੇ ਫਿਰ।
ਚਲੋ।
ਹਾਂਜੀ, ਆ ਗਏ ਹੋ?
ਹੋਰ ਆ ਵੱਡੀ ਬੜੀ ਲੈ ਕੇ ਕਿੱਦਾਂ ਆਏ ਤੁਸੀਂ?
ਆਹ ਦੇਖੋ ਹੁਣ ਲੈ ਕੇ ਕਿੱਦਾਂ ਆਇਆ? ਚੱਕ ਕੇ ਲੈ ਕੇ ਆਇਆ ਮੈਂ।
ਨਹੀਂ, ਐਕਟਿਵਾ ਤੇ?
ਨਹੀਂ ਨਹੀਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਿਵਲ ਹਸਪੀਟਲ ਕੋ ਆ ਜਾਓ।
ਹਾਂ,
ਕਮਾਲ ਕੀ ਆ, ਐਕਟਿਵਾ ਤੇ ਕਿੱਦਾਂ ਲੈ ਕੇ ਆਣੀ ਆ?
ਨਹੀਂ ਮੈਂ ਉਹੀ ਕਹਿੰਦਾ ਲੈ ਕਿੱਦਾਂ ਆਏ ਤੁਸੀਂ?
ਸਿਵਲ ਹਸਪੀਟਲ ਉਹਨਾਂ ਨੂੰ ਮੈਂ ਕਿਹਾ ਨਾ ਸਿਵਲ ਹਸਪੀਟਲ ਆ ਜਾਓ, ਸਿਵਲ ਹਸਪੀਟਲ ਤੋਂ ਚੱਕ ਕੇ ਲੈ ਆਇਆ।
ਖੋਲੋ ਇਹਨੂੰ, ਖੋਲੋ।
ਹੈਂ, ਹਜੇ ਨਹੀਂ ਖੋਲਣੀ, ਰੋਟੀ ਪਾਣੀ ਖਾ ਕੇ ਬਾਅਦ ਵਿੱਚ ਅਨਬਾਕਸਿੰਗ ਕਰਾਂਗੇ ਇਹਦੀ, ਤਸੱਲੀ ਨਾਲ ਕਰਾਂਗੇ। ਲਓ ਜੀ, ਹੁਣ ਆਪਾਂ ਲੱਗੇ ਆ ਜੀ ਰੋਟੀ ਪਾਣੀ ਛਕਣ, ਰੋਟੀ ਪਾਣੀ ਛਕਣ ਲੱਗੇ ਆ ਜੀ। ਤੇ ਬੱਲੂ ਕਿੱਦਾਂ ਫੇ LED ਦੇਖ ਕੇ ਵਧੀਆ ਲੱਗਾ? ਹਾਂਜੀ, ਕਿੱਦਾਂ ਜੀ?
ਮੈਂ ਕਿਹਾ ਹੁਣ ਇਹਦੀ ਅਨਬਾਕਸਿੰਗ ਆਪਾਂ ਆਪ ਕਰੀਏ ਕਿ ਉਹਨਾਂ ਦੀ ਵੇਟ ਕਰ ਲਈਏ? ਵੇਟ ਕਰ ਲਈਏ ਨਾ, ਕੰਪਨੀ ਵਾਲੇ ਬੰਦੇ ਆਉਣਗੇ, ਉਹੀ ਆ ਕੇ ਖੋਲਣਗੇ ਵੀ ਕੋਈ ਵਿੱਚੋਂ ਨੁਕਸ ਨਿਕਲ ਆਵੇ, ਹਾਂ, ਜਾਂ ਕੁਝ ਵੀ ਪ੍ਰੋਬਲਮ ਹੋਵੇ ਤੇ ਫਿਰ ਕੰਪਨੀ ਵਾਲੇ ਬੰਦੇ ਖੋਲਣਗੇ ਨਾ, ਉਹ ਇੰਸਟਾਲ ਕਰਕੇ ਜਾਣਗੇ ਆ ਕੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਖਾਣਾ ਵਾਣਾ ਖਾ ਕੇ, ਫਿਰ ਉਹਨਾਂ ਦੀ ਵੇਟ ਕਰਦੇ ਆ। ਦੇਖੋ ਉਹਨਾਂ ਦਾ ਅੱਜ ਫੋਨ ਆਊਗਾ ਵੀ ਅਸੀਂ ਆ ਗਏ, ਤੁਹਾਡੀ LCD fit ਕਰਕੇ ਜਾਣੀ ਆ।
ਤੁਸੀਂ ਕੀ ਲੈਣਾ, ਕਰੇਲਾ ਲੈਣਾ, ਕੀ ਲੈਣਾ?
ਚਲੋ ਲਓ ਜੀ, ਆਪਾਂ ਰੋਟੀ ਖਾਈਏ ਜੀ।
ਆ ਚਾਹ।
ਹਾਂਜੀ ਲਓ ਜੀ, 10:45 ਹੋ ਚੱਲੇ ਨੇ। ਇੱਧਰ ਆ ਗਿਆ ਫੋਨ ਨਿਆਣਿਆਂ ਦੀ ਮੰਮੀ ਦਾ, ਤੇ ਗੱਲ ਕਰਕੇ ਹਟਦੇ ਆ ਤੇ ਫਿਰ ਆਪਾਂ ਕਰਦੇ ਆ ਇਹਦੀ ਅਨਬਾਕਸਿੰਗ। ਤੇ ਚਲੋ ਇੱਧਰ ਵੀ ਸਫਾਈ ਹੋ ਗਈ ਸਾਰੀ ਰਸੋਈ ਦੀ ਵੀ, ਤੇ ਫੋਨ ਤੇ ਗੱਲ ਕਰ ਲੈਣ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਆ ਅਨਬਾਕਸਿੰਗ ਇਹਦੀ, ਦੇਖਦੇ ਆ ਫਿਰ ਕਿੱਦਾਂ ਦੀ ਹੈਗੀ ਇਹ LED।
ਅੱਛਾ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਅਨਬਾਕਸਿੰਗ ਤੇ। ਕਰਨ ਅਨਬਾਕਸਿੰਗ। ਓਏ
ਅਨਬਾਕਸਿੰਗ। ਯਾਰ ਤੁਸੀਂ ਕੈਮਰੇ 'ਚ ਆਉਂਦੇ ਨਹੀਂ ਹੈਗੇ ਸਾਰੇ, LCD ਵੀ ਨਹੀਂ ਆਉਂਦੀ।
ਉਹ LCD ਇੱਦਾਂ ਨਹੀਂ ਹੋਣੀ ਕੋਈ ਨਹੀਂ, ਜਿੱਦਾਂ ਵੀ ਹੁੰਦੀ ਆ।
ਬਣਾ।
ਇੱਥੇ ਆ ਜਾ। ਮੰਜੇ ਤੇ ਆ ਜਾ।
ਆਇਆ ਰੂਬਲ ਤੂੰ ਵੀ।
ਬਾਕੀ ਬਾਅਦ ਚ ਕਰ ਲੈਣਾ ਸਾਫ, ਆ ਜਾ।
ਆ ਜੂਗੀ ਫਿਰ ਤੇ।
ਆਊਗੀ।
ਸਪੰਚ।
ਬਾਅਦ ਚ ਦੇਖਦੇ ਕੀ ਕੀ ਨਿਕਲਦਾ ਇੱਥੋਂ ਹੈ।
ਸਟੈਂਡ ਆ।
ਸਟੈਂਡ ਆਓ, ਬਾਅਦ ਚ ਦੇਖਦੇ ਕੀ ਕੀ ਨਿਕਲਦਾ।
ਸਟੈਂਡ ਆ।
ਹੈਲਮਟ ਤਾਂ ਮੈਂ ਬਣਾਵਾਂ, ਤੂੰ ਕਢਾ ਦੇ ਪਾਪਾ ਨੂੰ।
ਇੱਧਰ ਪਿੱਛੇ ਆ ਕੇ ਬਣਾਓ।
ਓ, ਕਿੰਨੀ ਵੱਡੀ ਆ ਆਹ।
ਆ ਚੱਕ, ਆ ਚੱਕ, ਆ ਚੱਕ।
ਡੱਬਾ ਜ਼ਿਆਦਾ ਵੱਡਾ ਨਹੀਂ ਲੱਗਦਾ।
ਡੱਬਾ ਜ਼ਿਆਦਾ ਵੱਡੇ ਹੋਣਾ, ਪੈਕਿੰਗ ਹੋਣੀ ਨਾ ਸਾਰੀ।
ਲੋ ਜੀ।
ਚਲੋ ਪਾ ਦੇ।
ਵਾਓ।
ਲਫਾਫਾ ਬੰਦੇ ਆ।
ਹਰਮਨ ਪਰੇ ਤਾਂ ਹੋ।
ਅਰੇ ਉਹਨੂੰ
ਪਰੇ ਹੋ, ਇਹ ਆ ਜਾ ਹੁਣ।
ਮੈਂ ਤਾਂ ਬਾਅਦ ਚ
ਇਹਦਾ ਸਟੈਂਡ ਦੂਜਾ ਆਇਆ। ਏ ਸ਼ਾਬਾਸ਼, ਲਓ ਜੀ।
ਓ ਵਾਓ, ਸੋ ਬਿਗ।
ਹਾਂ।
ਓਕੇ।
ਉਹ ਤਾਂ ਨਿਆਣਾ ਜਿਹਾ ਲੱਗਣ ਦਿਆ।
ਆ ਨਿਆਣੀ ਲੱਗਣੀ ਉਹ।
ਉਹ ਤਾਂ ਨਿਆਣਾ ਹੀ ਲੱਗਣਾ।
ਸਮਝ ਲਓ ਆ ਪਾਪਾ ਆ ਤੇ ਆ ਪੱਲੂ ਆ।
ਓਏ ਹਰਮਨ, ਆ ਜਾ ਕੇ ਤੂੰ ਇਸ ਤਰ੍ਹਾਂ ਅਸੀਂ ਚੱਕ ਤੇਰਾ ਸਾਰੇ।
ਪੱਲੂ।
ਲਿਆ ਇੱਧਰ ਫੜਾ ਦੇ ਸਰਾਣੇ।
ਇੱਧਰ ਫੜਾ ਦੇ, ਇੱਧਰ ਫੜਾ ਦੇ ਨਾ।
ਇਹਨੂੰ ਉਧਰ ਰੱਖ ਨਾ, ਉੱਥੇ ਰੱਖ, ਇੱਥੇ ਰੱਖ ਦੇ।
ਇਹਨੂੰ ਬਾਹਰ ਉਹਦੇ ਵਿੱਚੇ ਪਾਇਆ ਲਿਫਾਫਾ ਉਹਦੇ ਵਿੱਚ।
ਚਲਾ ਕੇ ਦਿਖਾ ਲੱਗੇ ਆ, ਉਹ ਦਿਖਾ ਮਾੜੀ ਕੈਂਚੀ ਦੇ। ਚਲਾ ਗਿਆ, ਆਪਾਂ ਔਨ ਕਰਕੇ ਮਾੜੀ ਦੇਖਦੇ ਆ, ਫਿਰ ਦੇਖਦੇ ਨਾ ਸਟੈਂਡ ਇਹਦਾ ਕਿੱਦਾਂ ਹੈਗਾ ਕੀ।
ਉਦਾਂ ਤਾਂ ਕੁਝ ਵੀ ਨਹੀਂ ਹੈਗਾ ਨਾ, ਡੈਮੇਜ ਡੂਮੇਜ ਕੁਝ ਵੀ ਨਹੀਂ, ਸਹੀ ਹੈ ਨਾ ਸਾਰਾ ਕੁਝ?
ਸਾਰਾ ਕੁਝ ਸਹੀ ਆ ਬਾਕੀ। ਹਲ ਹਲ।
ਇੱਧਰ ਆ ਜਾਓ।
ਲੰਘ ਜਾਓ ਇੱਧਰ।
ਇੱਧਰ ਆ ਜਾਓ। ਆ ਜਾਓ ਇੱਧਰ।
ਇਹ
ਸਾਨੂੰ ਉਧਰ ਨੂੰ ਬੋਲੇ, ਇਹ ਰਿਮੋਟ ਆ ਪੁੱਤ।
ਆਈ ਨੋ, ਆਈ ਨੋ।
ਲਓ ਜੀ।
ਉਹ ਜੇ YouTube ਵੀ ਆ। ਸ਼ੁਕਰ ਇਹ ਤਾਂ ਉੱਥੇ YouTube ਤੇ ਉਹ ਸੀ ਨਾ ਬੈਕ। ਇਹ ਰਿਮੋਟ ਥੋੜਾ ਡਿਫਰੈਂਟ ਆ।
ਆ ਗਈ, ਲੈ ਰਿਮੋਟ ਦੇ ਉਹਨੂੰ।
ਰਿਮੋਟ ਦੇ ਪਾਪਾ। ਮੇਰਾ ਰਿਮੋਟ ਸੰਭਾਲ ਕੇ ਰੱਖੀ ਪੁੱਤ।
ਵਾਹ, ਪਹਿਲੇ ਲਾਓ HP ਨੂੰ।
ਹੂੰ। ਨਹੀਂ, ਪਹਿਲਾਂ ਬਾਬਾ ਜੀ ਦਾ ਸ਼ਬਦ ਲਾਵਾਂਗੇ ਇੱਕ ਆਪਾਂ।
ਲਓ ਜੀ, ਦੇਖ ਸਕਦੇ ਹੋ।
ਦੇ ਦੇ।
ਸੈੱਲ ਨਹੀਂ ਹੋਣੇ ਇੱਥੇ, ਦੇਖ ਉਧਰੋਂ ਕੋਲ ਸੈੱਲ ਲਿਆ ਕੱਢ ਕੇ ਦੂਜੇ ਸੈੱਲ ਮੇਰੇ ਹਿਸਾਬ ਨਾਲ ਨਹੀਂ ਦਿੰਦੇ ਹੋਣੇ।
ਸੈੱਲ ਨਹੀਂ ਦਿੰਦੇ ਇਹ।
ਨਹੀਂ ਦਿੰਦੇ।
ਮੇਰੇ ਖਿਆਲ ਨਾਲ ਮਿਲਦੇ ਹੋਣੇ ਵਿੱਚ।
ਦੇਖੋ ਤਾਂ।
ਮਿਲਦੇ ਹੋਣੇ ਆ। ਨਹੀਂ ਹੈਗੇ।
ਨਹੀਂ, ਜਾ ਉਧਰੋਂ ਆਪਣੇ ਰਿਮੋਟ ਤੋਂ ਕੱਢ ਕੇ ਲਿਆ।
ਚੱਲਿਆ। ਬਾਕੀ ਚਲਾ ਕੇ ਦਿਖਾ ਲਈ, ਬੰਦ ਕਰ ਦਵਾਂ?
ਹਾਂ ਹਾਂ ਹਾਂ, ਬੰਦ ਕਰ ਦੇ।
ਬੱਲੇ ਬਰੇ ਹੋ ਜਰਾ।
ਮੇਰਾ ਫੋਨ ਫੜਾਈ।
ਦੇਖੋ ਜੀ, ਇਹ ਸਾਡੀ ਬੜੇ ਚਿਰ ਦੀ ਹੈ ਨਾ ਇਹ ਇੱਛਾ ਸੀਗੀ।
ਆਲ ਲੈੜਾ।
ਮੈਂ ਇਹਨਾਂ ਨੂੰ ਕਹਿੰਦੀ ਸੀ ਆਪਾਂ ਵੀ ਵੱਡੀ ਹੈ ਨਾ LED ਲੈਣੀ ਆ। ਗੂਗਲ ਟੀਵੀ।
ਚੱਲ ਹੁਣ ਇਦਾਂ ਕਰ, ਬੰਦ ਕਰ ਦੇ ਇਹਨੂੰ ਨਾ, ਪਹਿਲਾਂ ਸੈਟਿੰਗ ਕਰਨੀ ਪੈਣੀ ਇਹਦੀ, ਉਹਨੂੰ ਟਾਈਮ ਲੱਗਣਾ ਆ।
ਸੋਹਣੀ ਲੱਗਦੀ ਹੈ ਇਹਦੇ ਵਿੱਚ
ਕਨੈਕਟ ਕਨੂਕਟ ਕਰਨਾ ਪੈਣਾ ਵਾਈਫਾਈ ਦੇ ਨਾਲ।
ਹਾਂ,
ਕਰਕੇ ਫਿਰ ਜਦੋਂ ਚਲਾਵਾਂਗੇ ਨਾ, ਕੁਛ ਚਲਾਵਾਂਗੇ ਉੱਤੇ, ਫਿਰ ਦਿਖਾਉਂਦੇ ਆ।
ਚਲੋ ਠੀਕ ਆ।
ਫੋਨ 'ਚ।
ਹਾਂਜੀ, ਲਓ ਜੀ, LCD ਸਾਡੀ ਹੋ ਗਈ ਆ ਔਨ। ਅਸੀਂ ਪਹਿਲਾਂ ਲਾਇਆ ਸਭ ਤੋਂ ਬਾਬਾ ਜੀ ਦਾ ਸ਼ਬਦ ਤੇ ਆਵਾਜ਼ ਹੁਣ ਬੰਦ ਕੀਤੀ ਹੈ ਕਿਉਂਕਿ ਬਲੌਗ ਦੇ ਵਿੱਚ ਫਿਰ ਕਾਪੀਰਾਈਟ ਆ ਜਾਣਾ ਆ। ਤੇ ਇੱਧਰ ਦੇਖੋ ਜੀ, ਸਾਰੇ ਜਣੇ ਬਹਿ ਕੇ ਦੇਖ ਰਹੇ। ਕਿੱਦਾਂ ਦਾ ਲੱਗ ਰਿਹਾ ਜੀ?
ਖੁਸ਼ੀ ਹੈ।
ਹੈ, ਕਿੱਦਾਂ ਦਾ ਲੱਗ ਰਿਹਾ ਜੀ? ਉਹ ਆਪਣੀਆਂ ਆਪਣੀਆਂ ਸਟੋਰੀਆਂ ਪਾਉਣ 'ਚ ਮਸਤ ਆ, ਆਪਣੀਆਂ ਆਪਣੀਆਂ ਸਟੋਰੀਆਂ ਪਾਉਣ 'ਚ ਮਸਤ ਆ ਤੇ ਦੱਸਦੇ ਨਹੀਂ ਪਏ।
ਓਏ ਹੈ, ਬਹੁਤ ਖੁਸ਼ੀ ਆ।
ਹਾਂਜੀ, ਤੁਸੀਂ ਦੱਸੋ।
ਅਸੀਂ ਕਹਿੰਦੇ ਆ ਪਰਮਾਤਮਾ ਸਾਰਿਆਂ ਨੂੰ ਦੇਵੇ, ਜਿਹੜੀਆਂ ਜਿਹੜੀਆਂ ਇੱਛਾ ਸਾਰਿਆਂ ਦੀਆਂ ਪੂਰੀਆਂ ਕਰੇ ਪਰਮਾਤਮਾ ਸਭ ਦੀਆਂ ਹੀ।
ਹਾਂ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਬਹੁਤ ਸੋਹਣੀ।
ਲਓ ਜੀ, ਚਲੋ ਜੀ।
ਮੈਂ ਵੀ ਜਦੋਂ ਜਦੋਂ ਕਿਸੇ ਦੇ ਘਰ ਜਾਣਾ ਨਾ, LCD ਦੇਖਣੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਸੀ, ਮੈਂ ਕਿਹਾ ਮੈਨੂੰ ਵੀ ਵੱਡੀਆਂ ਵੱਡੀਆਂ ਫੋਟੋਆਂ ਵਿੱਚ ਬਹੁਤ ਸੋਹਣੀਆਂ ਲੱਗਦੀਆਂ, ਆਪਾਂ ਵੀ LCD ਲੈਣੀ ਆ।
ਹਾਂ, ਚਲੋ ਠੀਕ ਹੈ ਜੀ।
ਚਲੋ, ਹੋ ਗਈ ਇੱਛਾ ਪੂਰੀ।
ਹੁਣ ਅਸੀਂ ਬੰਦ ਕਰਕੇ ਪਹਿਲਾਂ ਸ਼ਬਦ ਸੁਣ ਲਈਏ ਕਿਉਂਕਿ ਫਿਰ ਇਹਦਾ ਕਾਪੀਰਾਈਟ ਆ ਜਾਣਾ ਆ।
ਤੇ ਫਿਰ ਅਸੀਂ ਦੇਖਾਂਗੇ ਆਪਣਾ ਬਲੌਗ।
ਹਾਂ, ਫਿਰ ਅਸੀਂ ਆਪਣਾ ਬਲੌਗ ਲਾਵਾਂਗੇ ਨਾ, ਫਿਰ ਇਹਦੀ ਆਵਾਜ਼ ਵੀ ਸੁਣਾਵਾਂਗੇ ਨਾਲ ਕਿੱਦਾਂ ਦੀ ਆ। ਲਓ ਜੀ, 12 ਵੱਜ ਗਏ ਅੱਜ।
ਮੰਮੀ ਖਾਣੀ
ਤੇ ਇੱਧਰ ਦੇਖਦੇ ਪਏ ਅੱਜ ਵੱਡੇ ਟੀਵੀ ਆਪਣਾ ਬਲੌਗ। ਇੱਧਰ ਦੇਖੋ ਜੀ, ਸਵੇਰੇ ਸਵੇਰੇ ਇਹਨਾਂ ਨੇ ਕੁਰਕੁਰੇ ਕਰਕਰੇ ਖੋਲ ਲਏ ਆ।
ਰੋਟੀ ਖਾਵਾਂਗੇ। ਉਹ ਜਿਹੜਾ ਬਲੌਗ ਬਣਨ ਲੱਗਾ ਉਦੋਂ ਪੁੱਛਿਆ ਮੈਨੂੰ।
ਉਹ ਬਈ,
ਜਿੱਤਾ ਪਹਿਲੇ ਮੈਂ ਦੋ ਤੋਂ ਹੀ।
ਹਾਂ
ਤੇ ਇੱਧਰ ਫੋਨ ਆ ਗਿਆ ਆ। ਤੇ ਚਲੋ ਮੈਂ ਇਹਦਾ ਕਵਰ ਲੈ ਕੇ ਆਉਣਾ ਸਟੈਂਡ ਦਾ ਪੁੱਛ ਕੇ, ਫਿਰ ਫਿੱਟ ਕਰਦੇ ਇਹਨੂੰ। ਹੈ ਆ, ਲੜੋ ਨਾ ਓਏ। ਲਓ ਜੀ, ਹੁਣ ਅਸੀਂ ਇਹ ਫਿੱਟ ਆਪ ਕੀਤਾ ਮੈਂ ਤੇ ਹਰਮਨ ਨੇ, ਦੋਨਾਂ ਜਣਿਆਂ ਨੇ, ਇਸ ਕਰਕੇ ਸਾਡੇ ਕੋਲ ਵੀਡੀਓ ਨਹੀਂ ਬਣਾ ਹੋਈ।
ਦੇਖੋ ਜੀ। ਹਾਂਜੀ, ਮੈਨੂੰ ਆਵਾਜ਼ ਮਾਰਨੀ ਸੀ, ਮੈਂ ਫੋਨ ਤੇ ਗੱਲ ਕਰਦੀ ਸੀ ਕੁੜੀਆਂ ਨਾਲ।
ਤੁਸੀਂ ਕੋਠੇ ਗਏ ਸੀਗੇ ਕੱਪੜੇ, ਫਿਰ ਉਹੀ ਕੱਪੜੇ ਕੁੱਪੜੇ ਸੁੱਕਣੇ ਪਾਉਣ ਗਏ, ਆਵਾਜ਼ ਮਾਰੇ, ਸਾਨੂੰ ਚੇਤਾ ਵੀ ਭੁੱਲ ਗਿਆ ਕੁਛ।
ਦੀਦੀ ਦੀਦੀ ਤੇ
ਤੇ ਅਸੀਂ ਹੁਣ ਆ ਇੰਸਟਾਲ ਕਰ ਲਿਆ ਜੀ।
ਓ ਹੋ ਗਏ ਚੰਗੀ ਤਰ੍ਹਾਂ ਫਿੱਟ ਹੋ ਗਈ ਆ।
ਤੇ ਹੋਰ ਹੁਣ ਇਸ ਤੋਂ ਬਾਅਦ ਦੇਖਦੇ ਆ ਇਹਨੂੰ ਚਲਾ ਕੇ ਕਿੱਦਾਂ ਦਾ ਲੱਗਦਾ। ਇਹ ਪਤਾ ਨਹੀਂ ਕਿਹੜੇ ਮੈਜਿਕ ਦੀ ਗੱਲ ਕਰਦੀ ਪਈ ਆ। ਕੋਈ ਨਹੀਂ,
ਉਹ ਇਹਦੇ 'ਚ ਗਾਣਾ ਲਾਓ ਕਰਕੇ ਫਲਾਈ ਆਵਾਂ।
ਲੱਗਦਾ ਲਾਉਂਦੇ, ਉਹੀ ਲਾਉਂਦੇ, ਉਹੀ ਲਾਉਂਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਹੁਣ ਚੈੱਕ ਕਰਕੇ ਜੀ।
ਆ ਵੀ ਆਏਗਾ।
ਅੱਜ 1:30 ਵੱਜ ਗਿਆ ਇੱਥੇ ਹੀ। ਆਂਟੀ ਵੀ ਅੱਜ ਬਹੁਤ ਲੇਟ ਆਏ ਆ ਤੇ ਅਸੀਂ ਅੱਜ ਬਸ ਆਪਣੇ ਬਲੌਗ ਤੇ ਵੀਡੀਓ ਦੇਖੀ ਜਾਂਦੇ ਸੀ ਨਵੇਂ ਟੀਵੀ ਦੇ ਵਿੱਚ। ਆਵਾਜ਼ ਕੀਤੀ ਸੀ ਬੜੀ ਉੱਚੀ, ਸਾਨੂੰ ਪਤਾ ਹੀ ਨਹੀਂ ਸੀ। ਆਂਟੀ ਕਹਿੰਦੇ ਸੀ ਆਵਾਜ਼ ਘੱਟ ਹੋ ਜਾਂਦੀ ਆ। ਫਿਰ ਅਸੀਂ ਆਂਟੀ ਦੇ ਕਹਿਣ ਤੇ ਆਵਾਜ਼ ਘੱਟ ਕੀਤੀ।
ਆਏ ਨਾ ਛੇੜੋ ਆਂਟੀ ਨੂੰ।
ਫੇਰ ਕੀ ਹੋ ਗਿਆ?
ਆਂਟੀ ਤੁਹਾਨੂੰ ਛੇੜਦੇ ਆ ਜਾਣ ਕੇ। ਕੋਈ ਗੱਲ ਨਹੀਂ, ਤੇ ਮੇਰਾ ਮੁੰਡਾ ਹੀ ਆ ਵੇਖ ਲਓ।
ਹਾਂ। ਤੇ ਫੇਰ ਕਿਉਂਕਿ ਆਂਟੀ ਸਾਡੀ ਆਪਣੀ ਆ, ਆਂਟੀ ਨੂੰ ਨਹੀਂ ਛੇੜਨਾ ਤੇ ਕਿਹਨੂੰ ਛੇੜਨਾ?
ਫੇਰ ਕੀ ਹੋਇਆ?
ਹਾਂ ਚਲੋ ਠੀਕ ਆ ਜੀ, ਹੁਣ ਚੱਲੀਏ, ਕਰੀਏ ਆਪਣੇ ਆਪਣੇ ਕੰਮ।
ਆਂਟੀ ਆਪਣੀ ਆ। ਹੋਰ ਹੋਰ ਹੋਰ।
ਚਲੋ ਠੀਕ ਆ ਜੀ, ਮਿਲਦੇ ਆ ਹੁਣ ਬਾਅਦ ਵਿੱਚ। ਹਾਂਜੀ ਲਓ ਜੀ, ਇੱਧਰ ਲੱਗੀ ਆ ਜੀ ਹੁਣ ਦਾਲ ਬਣਨ, ਦੁਪਹਿਰ ਦੇ ਨਾਸ਼ਤੇ ਦੀ ਤਿਆਰੀ।
ਹਰੀ ਮੂੰਗੀ।
ਹਰੀ ਮੂੰਗੀ ਦੁਪਹਿਰ ਦੀ।
ਨਾਸ਼ਤੇ ਦੀ ਨਹੀਂ, ਲੰਚ ਦੀ ਤਿਆਰੀ।
ਉਹ ਮੈਂ ਯਾਰ ਹਿੰਦੀ 'ਚ ਲੰਚ ਨੂੰ ਵੀ ਨਾਸ਼ਤਾ ਹੀ ਕਹਿੰਦੇ ਆ ਨਾ, ਮੈਂ ਕਿਹਾ ਦੁਪਹਿਰ ਦੇ ਨਾਸ਼ਤੇ ਦੀ ਤਿਆਰੀ।
ਓਕੇ।
ਤੇ ਚਲੋ ਆ ਕਰ ਲਾ ਫਿਰ, ਦਾਲ ਰੱਖ ਲੈ, ਮੰਮੀ ਦੇਖ ਲੈਣਗੇ। ਆਪਾਂ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾ ਕੇ ਹੈ।
ਹਾਂ, ਫੇਰ ਆਪਾਂ ਚੱਲਦੇ ਹਾਂ। ਹੋਰ ਕੀ, ਹੋਰ ਕੀ।
ਲਓ ਜੀ, ਹਰੀ ਮੂੰਗੀ ਬਣਨ ਲੱਗੀ ਆ ਜੀ। ਮਾਂ ਤੁਸੀਂ ਦੇਖ ਲਿਓ ਦਾਲ ਫੇਰ, ਅਸੀਂ ਜਾਈਏ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ ਅਸੀਂ ਆ ਜਾਈਏ ਫਿਰ। ਹਾਂ ਮੋਟੀ ਕਿੱਦਾਂ ਆ ਲਾ ਲੈਂਦੇ, ਕੋਈ ਨਹੀਂ। ਦਿਖਾਇਆ ਸੀਗਾ ਤੈਨੂੰ, ਤੂੰ ਆ ਮੋਰੇ ਮੁੜ ਕੇ ਰੱਖ ਲੈਂਦੀ ਆ। ਲਓ ਜੀ, ਆਹ ਦੇਖੋ ਜੀ, ਟੀਵੀ ਇੱਧਰ ਲੱਗਾ ਤੇ ਉਹ ਉਧਰ ਨੂੰ ਮੂੰਹ ਕਰਕੇ ਆਪਣਾ ਫੋਨ ਦੇਖਣ ਡਈ ਆ। ਕਮਾਲ ਆ ਬਈ। ਚਲੋ ਤੇ ਕੁਛ ਨਹੀਂ, ਉਹ ਬਲੌਗ ਲੱਗਾ ਤੇ ਆਪਣਾ ਫੋਨ ਦੇਖਣ ਡਈ। ਮੈਂ ਕਿਹਾ ਬਲੌਗ ਇੱਧਰ ਲੱਗਾ ਤੇ ਮੂੰਹ ਉਧਰ ਨੂੰ ਕਰਕੇ ਫੋਨ ਦੇਖਣ ਡਈ, ਦੇਖੋ ਜੀ। ਚਲੋ ਆਓ ਚੱਲੀਏ ਫਿਰ ਆਪਾਂ ਯਾਰ। ਹਾਂਜੀ ਲਓ ਇਹ ਡੱਬਾ ਫੜਾਓ ਜੀ ਉਹਨੂੰ, ਉਹ ਚਲਾ ਜਲੰਧਰ। ਫੋਨ ਜਿਹੜਾ ਕੱਲ ਲੈ ਕੇ ਆਇਆ ਸੀਗਾ ਤੇ ਉਹ ਥੋੜਾ ਜਿਹਾ ਉਹ 'ਚ ਪ੍ਰੋਬਲਮ ਕਰਦਾ ਆ ਹਨਾ, ਤੇ ਚੇਂਜ ਕਰਕੇ ਤੇ ਹਾਂ ਸੈਕਿੰਡ ਹੈਂਡ ਰਹਿੰਦੇ, ਨਵੇਂ ਲਿਆ।
ਨਵਾਂ ਲੈਣ ਲੱਗਾ ਨਵਾਂ ਹੁਣ। ਨਵਾਂ ਲੈਣ ਲੱਗਾ, 41,000 ਦਾ ਮਿਲਦਾ ਪਿਆ ਵਾ।
ਕੋਈ ਨਹੀਂ, ਦੇਖਿਆ ਜਾਵੇ, ਦੇਖਿਆ ਜਾਵੇ,
ਕਿੰਨੇ ਦਾ ਵਾ? ਮੈਂ ਤੈਨੂੰ ਦੱਸਿਆ ਦੱਸਦਾ ਵਾ, ਮੈਂ ਆਪਣੇ ਫਰੈਂਡ ਨੂੰ ਫੋਨ ਕੀਤਾ ਵਾ, ਥੋੜੇ ਪੈਸੇ ਉਹਨੂੰ ਦੇ ਦੇਣੇ, ਥੋੜੇ ਮੇਰੇ ਤੋਂ ਹੈਗੇ ਹੋਰ।
ਕੋਈ ਗੱਲ ਨਹੀਂ, ਕਰੋ ਜਿੱਦਾਂ ਚੰਗਾ ਲੱਗਦਾ।
ਤੇ ਉੱਠ ਕੇ ਗੋਂਗਲੇ ਦੀ ਦੁਕਾਨ ਤੇ ਵੀ ਲਿਆਏ।
ਲਓ ਜੀ, ਮਾਤਾ ਮੱਥਾ ਵੀ ਟੇਕ ਆਏ ਆ ਤੇ ਗੋਭੀ ਸਬਜ਼ੀ ਵੀ ਲੈ ਕੇ ਆਏ, ਸੂਟ ਵੀ ਇਹਨੂੰ ਲਿਆਤਾ।
ਗੋਭੀ ਵੀ ਲਿਆਓ ਕੱਟ ਕੇ।
ਲੈ ਪਹਿਲਾਂ ਮੈਂ ਸਬਜ਼ੀ ਕੱਢ ਕੇ ਲੈਣਾ, ਫਿਰ ਦਿਖਾਉਣਾ ਆ ਕੇ।
ਲਾਈਨਿੰਗ ਵੀ ਨਾਲੇ ਹੀ ਲੈਣੀ।
ਆ ਵੀ ਸਬਜ਼ੀ ਆਪਾਂ ਰਸਤੇ 'ਚ ਲਈ ਸੀਗੀ। ਲਓ ਜੀ, ਲੋਕ ਲਾਇਆ ਹੀ ਨਹੀਂ, ਲਾਤਾ ਵੀ ਲਾਤਾ। ਲਓ ਜੀ, ਸਬਜ਼ੀ ਵੀ ਕੱਢ ਕੇ ਲੈ ਆਂਦੀ ਆਪਾਂ। ਤੇ ਲਓ ਜੀ, ਸੂਟ ਖੋਲ ਕੇ ਦਿਖਾਤਾ ਜੀ। ਮੈਂ ਕਿਹਾ ਜੀ ਮੈਂ ਆਉਂਦਾ ਫਿਰ ਦਿਖਾਈਓ। ਚਲੋ ਆ ਲਓ ਜੀ ਸਬਜ਼ੀ, ਪਿਆਜ਼ ਕੱਟ ਰਹੇ ਹੋ।
ਆ ਮੈਂ ਤਾਂ
ਨਾਲੇ ਦੇ ਉਹ ਪਾ ਲੈਣੇ ਆ ਇਹਨੂੰ, ਪਾਈਪਿੰਗ ਪਾ ਲਵਾਂਗੇ।
ਵਿਆਹ ਜਾਣਾ ਆਪਾਂ ਨਾ, ਤੇ ਉਹਦੇ ਕਰਕੇ ਫਿਰ ਸੂਟ ਇੱਕ ਕਹਿੰਦੀ ਸੀ, ਮੈਂ ਕਿਹਾ ਚੱਲ ਨਾਲ ਹੀ ਲੈ ਚੱਲਦੇ ਆ। ਖਾ ਲਈ, ਚਲੋ ਵਧੀਆ।
ਤੇ ਗੋਭੀ ਭਾਈ ਵੇਚਦਾ ਸੀ 80 ਰੁਪਏ ਕਿਲੋ। ਮੈਂ ਕਿਹਾ ਲੈ ਚੱਲਦੇ, ਪਰੌਂਠੀ ਬਣਾਣੀ, ਪਰੌਂਠੀ ਬਣਾ ਲਵਾਂਗੇ, ਇੱਕ ਅੱਧਾ ਫੁੱਲ ਤੜਕਣਾ ਜਾਂ ਤੜਕਾ ਬਣਾ ਲਾਂਗੇ।
ਆਹ ਚਲੋ ਮੈਂ ਬਾਹਰਲਾ ਬੂਹਾ ਬੰਦ ਕਰਦਾ।
ਆਹੋ। ਹਾਏ।
ਅੱਜ
ਕਹਿੰਦਾ ਸੀ ਮੈਂ 1300 ਹੀ ਦਿੱਤਾ।
ਅੱਜ ਸਾਰਾ ਦਿਨ ਮੇਰਾ ਇੱਥੇ ਲੰਘ ਗਿਆ, ਮੈਂ ਦੁਕਾਨ ਨਹੀਂ ਖੋਲੀ।
ਫਿਰ ਹੁਣ।
ਚੱਲਾਂ ਮੈਂ ਦੁਕਾਨ ਤੇ ਬਸ, ਖੋਲੀ ਨਹੀਂ ਦੁਕਾਨ ਜਾ ਕੇ ਅੱਜ। ਖੋਲਦਾ ਜਾ ਕੇ ਥੋੜੀ ਦੇਰ। ਹੁਣ ਰੋਟੀ ਖਾ ਕੇ ਜਾਊਂਗਾ ਮੈਂ।
ਚਲੋ ਰੋਟੀ ਖਾ ਕੇ।
ਚਲੋ।
ਲੱਗੇ ਦਾ।
ਠੀਕ ਹੈ ਜੀ। ਹਾਂ ਮੋਟੀ, ਕਿੱਦਾਂ? ਆ ਜਾਓ ਫੇਰ। ਕਿੱਦਾਂ ਜੀ? 2:30 ਵੱਜ ਗਏ ਆ ਤੇ ਇੱਧਰ ਹੁਣ ਬੈਠੇ ਆ ਸਾਰੇ ਜਣੇ। ਦੁੱਧ ਲੈ ਕੇ ਆਉਣਾ। ਚਲੋ ਮੈਂ ਜਾਣਾ ਦੁੱਧ ਲੈ ਕੇ ਆਉਣਾ, ਫਿਰ ਤੁਸੀਂ ਰੋਟੀ ਪਾਣੀ ਦਾ ਕਰੋ, ਫਿਰ ਰੋਟੀ ਪਾਣੀ ਖਾ ਕੇ ਮੈਂ ਇੱਕੋ ਵਾਰੀ ਦੁਕਾਨ ਤੇ ਜਾਊਂਗਾ ਹੁਣ, ਠੀਕ ਆ? ਚਲੋ ਆਇਆ ਫਿਰ ਮੈਂ ਦੁੱਧ ਲੈ ਕੇ। ਲਿਆਓ ਡੋਲੂ ਦਿਓ। ਲਓ ਜੀ ਮਾਤਾ, ਦੁੱਧ ਲਿਆਤਾ ਤੁਹਾਨੂੰ। ਚਾਹ ਬਣਾ ਰਹੇ ਹੋ? ਨਹੀਂ, ਮੈਂ ਨਹੀਂ ਪੀਣੀ ਚਾਹ ਵੀ। ਮੈਂ ਰੋਟੀ ਖਾਊਂਗਾ ਹੁਣ ਇੱਕੋ ਵਾਰੀ। ਹਾਂਜੀ, ਕਿੱਦਾਂ ਜੀ?
ਖਾਣੀ ਹੈ ਕਿ ਰੋਟੀ?
ਜੋ ਮਰਜ਼ੀ ਬਣਾ ਲਓ, ਚਾਵਲ ਬਣਾ ਲਓ ਜਾਂ ਰੋਟੀ ਬਣਾ ਲਓ। ਲਓ ਜੀ, ਇੱਧਰ ਤੜਕਾ ਲੱਗਣ ਲੱਗਾ ਜੀ, ਦਾਲ ਬਣ ਗਈ ਆ। ਦਾਲ ਬਸ ਹੋ ਚੱਲੀ ਆ। ਤੇ ਚਲੋ ਇੱਧਰ ਤੜਕੇ ਦਾ ਸਮਾਨ ਰੈਡੀ ਹੋ ਰਿਹਾ ਆ। ਤੇ ਚਲੋ ਲਾਓ ਤੜਕਾ ਫਿਰ, ਹੈਂ। ਲੱਗ ਗਿਆ ਤੜਕਾ? ਲਾਓ ਯਾਰ ਫਟਾਫਟ, ਤੁਸੀਂ ਬਹੁਤ ਟਾਈਮ ਲਾਉਣ ਡੇ ਯਾਰ, ਮੈਨੂੰ ਭੁੱਖ ਲੱਗੀ ਹੈ, ਮੈਂ ਜਾਣਾ ਵੀ ਦੁਕਾਨ ਤੇ, ਮੈਂ ਦੁਕਾਨ ਨਹੀਂ ਖੋਲੀ ਜਾ ਕੇ। ਇਦਾਂ ਨਹੀਂ ਖਾਣੀ।
ਖਾਣੀ ਆ ਕਿ ਨਹੀਂ?
ਬਸ ਹੁਣ ਹੋ ਚੱਲਾ, ਤੜਕਾ ਲੱਗ ਚੱਲਾ, ਫਿਰ ਰੋਟੀ ਰਾਟੀ ਖਾ ਕੇ ਤੇ ਚੱਲਦੇ ਆਂ ਦੁਕਾਨ ਤੇ। ਦੁਕਾਨ ਵੀ ਜਾ ਕੇ ਅੱਜ 3 ਵਜੇ ਖੋਲਣੀ ਆ। ਹਾਂਜੀ, ਕਿੱਦਾਂ ਜੀ? ਹੋ ਗਈ ਤਿਆਰੀ ਰੋਟੀਆਂ ਦੀ ਵੀ?
ਹੋਰ
ਚਲੋ, ਤੁਸੀਂ ਭਾਂਡੇ?
ਬਸ ਦੋ ਕੀ।
ਚਲੋ ਭਾਂਡੇ ਭੁੰਡੇ ਚੱਕ ਕੇ ਤੇ ਰੋਟੀ ਰਾਟੀ ਪਾਓ ਫਿਰ ਯਾਰ, ਖਾਈਏ ਹੈ, ਭੁੱਖ ਬਹੁਤ ਲੱਗੀ ਅੱਜ। ਹੁਣ ਅਸੀਂ ਲੱਗੇ ਆ ਜੀ ਪ੍ਰਸ਼ਾਦੇ ਛਕਣ, ਰੋਟੀ ਪਾਣੀ ਬਣ ਕੇ ਆ ਗਈ ਹੈ ਜੀ। ਇੱਧਰ ਲੱਗੇ ਆ ਨਾਲ ਦੇਖਣ ਯੇ ਮੇਰੀ ਫੈਮਿਲੀ। ਇਹ ਫੋਰਥ ਸੀਜ਼ਨ ਆਇਆ ਇਹਦਾ, ਬਹੁਤ ਵਧੀਆ ਨਾਟਕ ਆ ਇਹ। ਇਹ ਵੈਸੇ ਦੇਖਣਾ ਚਾਹੀਦਾ ਸਾਰਿਆਂ ਨੂੰ, ਹਨਾ?
ਹੈਂ?
ਦੇਖਣਾ ਚਾਹੀਦਾ ਸਾਰਿਆਂ ਨੂੰ ਨਾਟਕ, ਬਹੁਤ ਸ਼ਾਨਦਾਰ ਨਾਟਕ ਆ, ਬਹੁਤ ਵਧੀਆ ਨਾਟਕ ਆ ਫੈਮਿਲੀ ਵਾਲਾ, ਹਨਾ?
ਇੱਕ ਗੋਲੀ ਹੋਰ ਲੈ ਕੇ ਆਓ।
ਚਲੋ ਠੀਕ ਹੈ ਜੀ, ਪਾਓ ਰੋਟੀ ਰਾਟੀ, ਫਿਰ ਆਪਾਂ ਰੋਟੀ ਖਾ ਕੇ ਫਿਰ ਆਪਣੀ ਦੁਕਾਨ ਤੇ ਜਾਂਦੇ ਆ, ਕਰਦੇ ਆ ਆਪਣੇ ਅੱਜ ਦੇ ਬਾਕੀ ਕੰਮ। ਚਲੋ ਮਿਲਦੇ ਆ ਰੋਟੀ ਖਾ ਕੇ ਜੀ।
ਹਾਂਜੀ, ਦੇਖੋ ਜੀ, ਟਾਈਮ ਹੋ ਗਿਆ ਆ 5:15। ਹਾਂਜੀ, ਆ ਗਏ?
ਹੋਰ।
ਲੈ ਆਇਆ ਫੋਨ। ਤੇ ਕੱਲ ਲੈ ਕੇ ਆਇਆ ਸੀ ਫੋਨ ਐਂਡਰੋਇਡ, ਕਿਉਂਕਿ ਇਹਦਾ ਹੈ ਕੱਲ ਸੈਮਸੰਗ ਲੈ ਕੇ ਆਇਆ ਸੀ, ਉਹ ਸੀਗਾ ਉਹ ਸੈਕੰਡ ਹੈਂਡ ਸੀ।
ਕੱਲ ਸੈਮਸੰਗ। ਸੈਕਿੰਡ ਹੈਂਡ ਸੀਗਾ। ਇਹ ਨਵਾਂ ਲੈ ਕੇ।
ਤੇ ਉਹ ਇਹਨੂੰ ਉਹਦਾ ਬੈਟਰੀ ਬੈਕਅਪ ਨਹੀਂ ਸੀਗਾ ਸਹੀ ਹੈਗਾ। ਉਹ ਲਿਆਇਆ ਸੀਗੇ 35 ਦਾ, ਠੀਕ ਆ, 35,000 ਦਾ। ਤੇ ਹੁਣ ਅੱਜ ਲੈ ਕੇ ਆਇਆ ਆ ਇਹ ਉਹ 40 ਦਾ ਨਵਾਂ।
5000 ਹੋਰ ਪਾ ਗਏ।
ਕਿਹੜਾ ਲਿਆਇਆ ਆ?
1 ਪਲੱਸ।
ਹੈ?
1 ਪਲੱਸ।
ਨਵਾਂ ਡੱਬਾ ਬੰਦ।
ਉਹ ਪਿਆ ਡੱਬਾ।
ਪਲੱਸ। ਲਓ ਜੀ, ਨਵਾਂ ਅੱਜ ਇਹਨੇ ਨਵਾਂ ਲੈ ਕੇ ਆਇਆ ਆ ਅੱਜ ਫੋਨ ਇਹ 1 ਪਲੱਸ ਐਂਡਰੋਇਡ। ਲਓ ਜੀ, ਕੱਪੜੇ ਵੀ ਲੈ ਆਂਦੇ ਆ ਚੱਕ ਕੇ ਤੇ ਕੱਟ ਲਈਏ ਸੂਟ ਜਿਹੜਾ ਨਵਾਂ ਲੈ ਕੇ ਆਏ ਆ, ਵਿਆਹ ਤੇ ਪਾਉਣ ਲਈ ਸੀਣਾ ਆ ਇਹ। ਚਲੋ ਜੀ, ਕਰਦੇ ਆ ਕਟਿੰਗ ਸੂਟ ਦੀ। ਤੁਸੀਂ ਕੀ ਕਰਦੇ? ਪੱਲੂ ਨੇ ਵੀ ਆ ਜਾਣਾ ਆ।
5 ਵਜੇ। ਇਹ ਬੜੇ ਫੋਨ ਲੈ ਕੇ ਆਂਦਾ, ਦੋ ਫੋਨ ਇਹ ਤੋਂ ਪਹਿਲਾਂ ਐਪਲ ਦੇ ਸੀਗੇ, ਹੁਣ ਇੱਕ ਐਪਲ ਦਾ ਦੇਤਾ ਇਹਨੇ ਫੋਨ ਤੇ ਹੁਣ ਇੱਕ ਲਿਆ ਨਵਾਂ ਐਂਡਰੋਇਡ। ਲਓ ਜੀ, ਇੱਧਰ ਬਣਦੀ ਪਈ ਚਾਹ ਆ, ਦੁੱਧ ਨੂੰ ਦੇ ਲਈ ਆ ਉਬਾਲੀ। ਦਾਲ ਸਾਡੇ ਦੁਪਹਿਰ ਦੀ ਬਣੀ ਪਈ, ਅਸੀਂ ਕੁਛ ਨਹੀਂ ਬਣਾਉਣਾ। ਠੀਕ ਆ, ਚਲੋ ਲਾਈਏ ਕੱਪੜੇ ਦੀਆਂ ਤਹਿਾਂ, ਨਾਲੇ
ਤੇ ਚਾਹ ਪੀ ਲਓ।
ਨਾਲੇ ਚਾਹ ਚੂਹ ਪੀਏ। ਚਲੋ ਆ ਜਾਣਾ ਪੱਲੂ ਨੇ ਵੀ। ਚਲੋ ਜੀ, ਮਿਲਦੇ ਆ ਫਿਰ। ਹਾਂਜੀ, ਲਓ ਜੀ ਚਾਹ, ਚਾਹ ਪੀ ਲਈਏ ਹਨਾ। ਚਾਹ ਪੀਣੇ ਨਾਲੇ ਅੱਖਾਂ ਖੁੱਲਣ। ਠੀਕ ਆ, ਇੱਧਰ ਵੀ ਮੈਡਮ ਉੱਠੀ ਆ, ਇਹਨੇ ਵੀ ਪੀਣੀ ਆ। ਇੱਧਰ ਭਾਈ ਸਾਹਿਬ ਨੇ ਵੀ ਪੀਣੀ ਆ ਚਾਹ।
ਟਰਾਈ ਮਾਰਦੇ ਰੇਡ ਕਰਕੇ।
ਹੈਂ?
ਜਿਹੜੇ ਕੰਮ ਨੂੰ ਲਿਆ ਉਹ ਦੇਖਦੇ ਹੁੰਦਾ ਵਾ ਕਿ ਨਹੀਂ।
ਆਹੋ, ਬੜੇ ਫੋਨ ਖਰੀਦਦਾ ਇਹ, ਬੜੇ ਫੋਨ ਇਸ ਬੰਦੇ ਨੇ ਖਰੀਦੇ ਆ ਇਹਨੇ ਜ਼ਿੰਦਗੀ 'ਚ। ਸਹੀ ਗੱਲ ਆ, ਸਾਡੇ ਵਰਗਿਆਂ ਨੇ ਖਰੇ ਇੱਕ ਜਾਂ ਦੋ ਫੋਨ ਲਏ ਆ ਹੁਣ ਤੱਕ।
ਸਹੀ ਗੱਲ ਆ, 2 ਸਾਲ ਹੋ ਗਏ ਸਾਨੂੰ ਤਾਂ ਇੱਕ ਫੋਨ ਨੂੰ।
ਵਾਹ, ਚੱਲ ਪੀਂਦੇ ਆ।
ਅਸੀਂ ਸਾਲ 'ਚ ਇੱਕ ਸਕਰੀਨ ਗਾਰਡ ਬਦਲਾਈਦਾ, 2 ਸਾਲ 'ਚ ਚਾਰ ਪੰਜ ਫੋਨ ਬਦਲ ਲੈਂਦੇ।
ਹਾਂ।
ਲਓ ਜੀ, 5:45 ਹੋ ਗਏ ਆ ਤੇ ਆਪਾਂ ਆ ਗਏ ਘਰ।
ਬਾਹਰ ਪਤਾ ਲੱਗੂਗਾ।
ਪਲਕ ਨੂੰ ਲੈ ਕੇ ਆਏ ਆ ਟਿਊਸ਼ਨ ਤੋਂ। ਤੇ ਹਾਂਜੀ, ਚਾਹ ਚੂ ਪੀ ਲਈ ਤੁਸੀਂ ਜੀ?
ਪ੍ਰਿੰਸ ਨੂੰ ਬਣਾ ਬਾਹਰ ਖੜਾ ਜਸਪਾਲ ਦੇ ਘਰੇ।
ਹੋਰ ਤੁਸੀਂ ਪੀਣੀ ਆ?
ਯਾਰ ਮੈਂ ਚਾਹ ਪੀਣੀ ਆ, ਮੇਰਾ ਸਿਰ ਦੁਖਣ ਡਿਆ ਆ।
ਬਣਾ ਦੇ ਫਿਰ ਹੁਣੇ ਹੀ।
ਇੱਧਰ ਸੂਟ ਦੀ ਕਟਿੰਗ ਹੋ ਰਹੀ ਹੈ ਜੀ ਆਪਣੇ ਦੀ, ਜਿਹੜਾ ਅੱਜ ਲੈ ਕੇ ਆਏ।
ਸਲਵਾਰਾਂ ਵਾਲੀ ਨੂੰ ਫੋਨ ਕੀਤਾ, ਉਹ ਕਹਿੰਦੀ ਮੈਂ ਤਾਂ ਚੱਲੀ ਆ ਉੱਥੇ ਲਈ।
ਹਰਮਨ,
ਓਕੇ,
ਚਲੋ ਫਿਰ ਆਪ ਹੀ ਸੀ ਲਓ ਹੁਣ।
ਨਵੇਂ ਫੋਨ ਦੀ ਪਾਰਟੀ।
ਸੰਤੋਸ਼ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਤੇਰੇ ਤੋਂ ਕੁੜੀਆਂ ਹੈਗੀਆਂ ਸਿਲਾ
ਹਾਂ
ਹਰਮਨ,
ਦੇ, ਕਹਿੰਦਾ ਉਹ ਵੀ ਕਿਤੇ ਗਈਆਂ ਹੋਈਆਂ।
ਹਾਂ,
ਕੱਲ ਫੋਨ ਕੀਤਾ, ਕਹਿੰਦਾ ਭਾਬੀ ਕੱਲ ਮੈਂ ਫੋਨ ਕਰੂੰਗਾ, ਤੁਹਾਨੂੰ ਕਾਲ ਕਰੂੰਗਾ, ਫੜਾ
2 ਮਿੰਟ ਰੁਕੀ ਜਾ।
ਓਕੇ ਓਕੇ ਓਕੇ।
ਜਾਈਓ, ਤੇ ਨਾ ਹੋਊਗਾ ਫਿਰ ਆਪੇ ਸੀ ਲਊ।
ਚਲੋ ਫਿਰ ਸੀ ਲਿਓ ਆਪ ਹੀ।
ਕਿੰਨਾ 56।
ਚਲੋ ਠੀਕ। ਤੁਹਾਨੂੰ ਕੀ ਹੋਇਆ?
ਕੀ ਹੋਇਆ?
ਇਹ ਕੀ ਹੋਇਆ?
ਹਰਮਨ ਨੇ ਬੁਲਾਇਆ, ਕਹਿੰਦਾ 2 ਮਿੰਟ ਰੁਕ ਜਾ।
ਤੇ ਫਿਰ ਕੀ ਹੋ ਗਿਆ 2 ਮਿੰਟ ਰੁਕ ਜਾ? ਤੇ ਹੁਣ ਉਹ ਕੋਈ ਬੰਦਾ ਕੋਈ ਕੰਮ ਕਰਦਾ ਵਾ ਤਾਂ ਇਹੀ ਕਹਿਣਾ 2 ਮਿੰਟ ਰੁਕ ਜਾ। ਤੇ ਚਲੋ ਫਿਰ ਮੈਨੂੰ ਦਿਓ ਬਣਾ ਕੇ ਚਾਹ ਯਾਰ, ਮੈਂ ਪੀ ਕੇ ਜਾਊਂਗਾ ਫਿਰ ਦੁਕਾਨ ਤੇ। ਹਾਂ ਜੀ, ਲਓ ਜੀ, ਸਾਡੀ ਵੀ ਆ ਗਈ ਹੈ ਚਾਹ ਤੇ ਲੱਗੇ ਆ ਜੀ ਅਸੀਂ ਹੁਣ ਚਾਹ ਪੀਣ।
ਬੇਇੱਜ਼ਤੀ ਕਰਦੀ ਤੂੰ।
ਸੂਟ ਦਾ ਡਿਜ਼ਾਈਨ ਦਿਖਾਵਾਂ?
ਹਾਂ, ਤੇ ਆਪਦੇ ਡਿਜ਼ਾਈਨ ਦਿਖਾ।
ਮੰਮੀ ਦਾ ਸੂਟ ਆ ਨਾ?
ਹਾਂ, ਇਹ ਵਿਆਹ ਤੇ ਤੇਰੀ ਮਾਂ ਨੇ ਪਾ ਕੇ ਜਾਣਾ
ਇਹ ਮੇਰੇ ਘਰ ਵਾਲੇ ਨੇ ਲੈ ਕੇ ਦਿੱਤਾ ਮੈਨੂੰ ਸੂਟ।
ਹਾਏ ਹਾਏ, ਇੰਨੀ ਖੁਸ਼ੀ!
ਤੇ ਅੱਜ ਮੈਂ ਲੈ ਕੇ ਦਿੱਤਾ ਸੂਟ ਤੇਰੀ ਮਾਂ ਨੂੰ।
ਘਰ ਵਾਲੇ ਨੇ ਲੈ ਕੇ ਤਾਂ ਬਹੁਤ ਖੁਸ਼ੀ ਹੋਈ ਮੰਮੀ ਨੂੰ।
ਕਿੰਨੀ ਖੁਸ਼ੀ ਹੁੰਦੀ ਆ,
ਇਹ ਤੈਨੂੰ ਇਸ ਗੱਲ ਦਾ ਹਜੇ ਪਤਾ ਨਹੀਂ ਹੈਗਾ।
ਕਿੰਨੀ ਖੁਸ਼ੀ ਹੁੰਦੀ ਆ,
ਆਪ ਜਿੰਨਾ ਮਰਜ਼ੀ ਚੀਜ਼ ਬੰਦਾ ਲੈ ਲਵੇ, ਜਦੋਂ ਕੋਈ ਬੰਦਾ ਦੂਜਾ ਚੀਜ਼ ਲੈ ਕੇ ਦਿੰਦਾ ਨਾ,
ਆਪ ਭਾਵੇਂ ਤੁਸੀਂ 50,000 ਤੇ ਇੱਕ ਕਮਾ ਲਵਾਂ, ਸੂਟ ਘਰ ਵਾਲੇ ਨੂੰ ਹੀ ਲੈਣਾ ਆ।
ਉਹਦੀ ਖੁਸ਼ੀ ਅਲੱਗ ਹੁੰਦੀ ਆ, ਉਹਦੀ ਖੁਸ਼ੀ ਅਲੱਗ ਹੁੰਦੀ ਆ।
ਮੈਨੂੰ ਨਾ, ਮੈਂ ਸੱਚੀ ਕਹਾਂ ਨਾ, ਮੈਨੂੰ ਕੋਈ ਹੋਰ ਗਿਫਟ ਕਰੇ ਨਾ, ਕੱਪੜੇ ਪਸੰਦ ਨਹੀਂ ਆਉਂਦੇ।
ਇੰਨੀ ਖੁਸ਼ੀ ਕਿੰਨੀ ਹੁੰਦੀ ਉਹਦੀ। ਤੈਨੂੰ ਵੀ ਲੈ ਕੇ ਦੇਣੇ ਹੀ
ਚਲੋ
ਆਈ ਚ ਪਏ ਸੀ ਬਿਸਕੁਟ।
ਆ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਪਣੇ ਪਸੰਦ ਦੇ ਕੱਪੜੇ ਪਸੰਦ ਆਉਂਦੇ ਨੇ।
ਲਓ ਜੀ, ਬਿਸਕਿਟ ਵੀ ਆ ਗਏ ਸਾਡੇ।
ਤੇ ਤੂੰ ਫਿਰ ਅੰਦਰੋਂ ਕੱਢਣ ਆਪੇ
ਤੇ
ਅੱਜ ਦੀ ਚੱਲ
ਤੈਨੂੰ।
ਚਲੋ ਕੱਟ ਲਓ ਫੇਰ ਹੈਂ, ਤੁਸੀਂ ਸੂਟ ਸਾਟ ਵੀ।
ਮੈਂ ਜਾਵਾਂ ਫਿਰ।
ਠੀਕ ਆ ਜੀ, 8:15 ਹੋ ਗਿਆ ਤੇ ਆਪਾਂ ਆ ਗਏ ਘਰੇ।
ਸਹੀ ਬੋਲੀ।
ਮੈਂ ਸੁਣਿਆ ਨਹੀਂ, ਮੈਂ ਮਾੜਾ ਜਿਹਾ ਸੁਣਿਆ, ਸਹੀ ਬੋਲੀ, ਉਹਦਾ ਪ੍ਰਮੋਸ਼ਨ ਕਰ ਰਹੇ ਸੀਗੇ ਜੀ ਇਹ। ਤੇ ਆਹ ਲਿਮਕਾ, ਲਿਮਕਾ ਨਹੀਂ, ਉਹ ਲਿਆਤੀ ਕੋਲਡ ਡਰਿੰਕ, ਉਹ ਦੂਜੀ ਰੂਬਲ ਵਾਲੀ ਲੈ ਕੇ ਆਉਣੀ, ਮਿਲੀ ਨਹੀਂ ਇਧਰੋਂ, ਮੈਂ ਉਧਰੋਂ ਲੈ ਕੇ ਆਉਣਾ। ਠੀਕ ਆ, ਤੇ ਹੁਣ ਦੱਸੋ ਪੱਲੂ ਪੱਲੂ।
ਦੋ ਪੀਜ਼ੇ ਆ ਕਿ ਇੱਕ ਪੀਜ਼ਾ ਆ?
ਇਹ ਮੈਂ ਦੇਖਦਾ ਜਾ ਕੇ, ਦੋ ਆ ਕੇ ਇੱਕ ਆ।
ਪਾਪਾ ਕਹਿੰਦਾ, ਪਾਪਾ ਗੱਲ ਸੁਣੋਗੇ? ਕਹਿੰਦਾ ਇੱਕ ਪੀਜ਼ਾ ਆ, ਮੈਂ ਅੱਗੇ
ਮੰਮੀ, ਏਦਾਂ ਕਰੋ, ਚੇਪੀਆਂ ਹੈਗੀਆਂ, ਪਹਿਲੇ ਇਹਨਾਂ ਦੇ ਮੂੰਹਾਂ ਤੇ ਲਾਓ।
ਉਹ ਪੀਜ਼ਾ ਖਾਣਾ ਤੁਹਾਨੂੰ, ਪੀਜ਼ਾ ਲਿਆ ਦਿੰਦਾ, ਗੱਲ ਖਤਮ ਕਰੋ।
ਮੈਂ ਖਾਣਾ ਨਹੀਂ ਖਾਣਾ, ਫੇਰ ਤੁਹਾਨੂੰ ਮਿਲਦਾ, ਤੁਸੀਂ ਖਾਓ।
ਨਹੀਂ, ਤੂੰ ਵੀ ਖਾਣਾ ਆ, ਤੂੰ ਵੀ ਖਾਏਗਾ, ਖਾਊਂਗਾ, ਕਿਆ ਹੋਊਗਾ, ਕਿਉਂ ਨਹੀਂ, ਸਾਰੇ ਖਾਓਗੇ।
ਪਾਪਾ ਨੇ ਮੈਨੂੰ ਜੋਕਰ ਕਿਹਾ।
ਮੇਰੀ ਗੱਲ ਸੁਣੋ, ਮੈਂ ਹਰਮਨ ਨੂੰ ਕੁਛ ਨਹੀਂ ਕਹਿਣਾ, ਜਦੋਂ ਇਹ ਕੁੜੀਆਂ ਨਾਲ ਬੋਲਦਾ ਨਾ, ਇਹਨੇ ਸਿਰਫ ਇੱਦਾਂ ਕਰਨਾ ਢਿੱਡ ਦੇ ਉੱਤੇ ਏਦਾਂ ਕਰਕੇ।
ਆ ਦੇ ਲੋ ਯਾਰ, ਮੰਮੀ ਹਟਦੀ ਨਹੀਂ।
ਮੈਂ ਤਾਂ ਕੁਝ ਕੀਤਾ ਵੀ ਨਹੀਂ ਹੈਗਾ, ਮੈਂ ਐਂ ਚੱਲਦੀ ਪਈ ਤੇ ਗਿਰ
ਓਹੋ,
ਇਹ ਪਤਾ ਕੀ ਕਹੂਗਾ?
ਜਾਂਦਾ ਐ ਐਵੇਂ
ਤੇ
ਹਾਏ ਮੰਮੀ
ਪਾਗਲ ਜਿਹਾ।
ਮੈਂ ਚੱਲਦਾ ਏਦਾਂ ਕਰਕੇ ਫੇਰ।
ਨਾ ਨਾ। ਓਏ,
ਆਣਾ ਤਾਂ ਦੱਸਦੀ ਆ ਮੈਂ।
ਓਏ।
ਓ ਹਾਏ ਮੰਮੀ ਨਾ ਨਾ ਨਾ।
ਚਲੋ ਠੀਕ ਆ, ਮੈਂ ਆਪ ਫਿਰ ਰੱਖੋ, ਮੈਂ ਟਿਸ਼ੂ ਪੇਪਰ ਵੀ ਲੈ, ਪੀਜ਼ਾ ਲੈ ਕੇ ਆਂਦਾ ਮੈਂ।
ਮੋਟਰਸਾਈਕਲ ਲੱਗੀ ਫੇਰ ਨਜ਼ਰ।
ਹੈਂ?
ਮੋਟਰਸਾਈਕਲ ਲੱਗੀ ਫੇਰ ਨਜ਼ਰ।
ਤੇਰੀ ਲੱਗੀ ਹੋਣੀ ਆ।
ਇੱਕ ਮਿੰਟ, ਕਿੱਦਾਂ ਕਿੱਦਾਂ?
ਮੈਂ ਕਿਹਾ ਮੋਟਰਸਾਈਕਲ ਲੱਗੀ ਫੇਰ ਨਜ਼ਰ।
ਕੀ ਹੋਇਆ ਹੁਣ?
ਚੱਲਦੇ ਚੱਲਦੇ ਚੈਨ ਟੁੱਟ ਗਈ।
ਉਹ ਤਾਂ ਚੱਲ ਕੋਈ ਨਹੀਂ, ਉਹ ਚਲੋ ਨਜ਼ਰ ਪਤਾ ਕੀ ਗੱਲ ਆ, ਤੂੰ ਚੀਜ਼ਾਂ ਬਹੁਤ ਲੈ ਲਈਆਂ, ਫਟਾਫਟ ਲੈ ਲਈਆਂ ਚੀਜ਼ਾਂ ਅੱਗੇ ਪਿੱਛੇ, ਅੱਗੇ ਪਿੱਛੇ ਚੀਜ਼ਾਂ ਫਟਾਫਟ ਲੈ ਆਂਦਾ ਨਾ।
ਨਜ਼ਰ ਤਾਰੋ ਮੇਰੇ ਬੱਟੂ ਤੋਂ।
ਓਏ ਉਹ ਤਾਂ ਜਾਮ ਹੀ ਹੋ ਗਿਆ, ਉੱਥੇ ਚੱਕ ਕੇ ਘਰੇ ਲਿਆਂਦਾ ਸੀ।
ਉਹੀ ਮੈਂ ਗੱਲ ਕਰਦਾ ਨਾ, ਤੂੰ ਚੀਜ਼ਾਂ ਅੱਗੜ ਪਿੱਛੇ ਨਹੀਂ ਫਟਾਫਟ ਲੈ ਲਈਆਂ। ਹੁਣ ਇਹ ਕਈ ਲੋਕਾਂ ਦੀਆਂ ਨਾ ਨਜ਼ਰਾਂ 'ਚ ਤੂੰ ਆ ਗਿਆ, ਹਾਏ ਇਹ ਕਿੱਥੋਂ ਆਈ ਜਾਂਦੇ, ਕਿੱਦਾਂ ਹੋ ਗਿਆ, ਕੀ ਹੋ ਗਿਆ ਇਹਨੂੰ। ਚਲੋ ਕੋਈ ਗੱਲ ਨਹੀਂ, ਨਜ਼ਰ ਨਜ਼ਰ ਕੋਈ ਨਹੀਂ, ਪ੍ਰਮਾਤਮਾ ਦਾ ਨਾਮ ਲੈ ਕੇ ਕਰੋ, ਸਭ ਠੀਕ ਆ, ਟੈਨਸ਼ਨ ਨਾ ਲਓ, ਹੋ ਜਾਣਾ ਸਭ ਕੁਝ ਵਧੀਆ। ਚਲੋ ਮੈਂ ਆਇਆ ਫਿਰ ਲੈ ਕੇ, ਹੈਂ, ਓਕੇ ਜੀ।
ਹੁਣ ਪਾਪਾ ਆ ਗਿਆ ਲੈ ਕੇ ਪੀਜ਼ਾ।
ਪੀਜ਼ਾ
ਇੱਥੇ ਗਿਆ।
ਪੀਜ਼ਾ ਹੀ ਆ।
ਅੱਛਾ।
ਆ ਜਾ ਅੰਦਰ ਹੀ ਖੋਲਦਾ ਆ ਲਿਫਾਫਾ ਕੋਈ ਯਾਰ ਆ ਪਈ ਡਾਈਟ ਕੋਕ।
ਅੱਛਾ, ਕੋਕ ਹੋਊਗੀ ਮੈਂ ਵੀ। ਦੀਦੀ ਬਹੁਤ ਹੈਲਥ ਕੌਨਸ਼ੀਅਸ ਆ, ਦੀਦੀ ਡਾਈਟ ਕੋਕ ਪੀਂਦੇ ਆ ਤੇ ਆਪਾਂ ਪੀਂਦੇ ਦੂਜੀ ਨਾਰਮਲ ਕੋਕ ਦਾ ਪੀਜ਼ਾ। ਦੀਦੀ ਪੀਜ਼ਾ।
ਹਰਮਨ।
ਮਮਾ ਆਲੋ ਮਾੜਾ ਵਲੌਗ ਬਣਾਓ, ਬਸ ਸਨੈਪ ਪਾ ਦਈਏ ਮਾੜੀ ਜਿਹੀ ਪੀਜ਼ੇ। ਵਾਓ, ਪੀਜ਼ਾ ਵਾਸ ਤੋਂ ਬੜਾ ਜੱਦੀ ਦਿੰਦੀ।
ਲਓ ਜੀ, ਪੀਜ਼ੇ ਆ ਗਏ ਆ ਜੀ। ਓਏ ਪਰੇ ਕਰ ਇਹਨੂੰ ਖੋਲਣਾ।
ਲੈ ਕਿੱਦੀ ਪਾਗਲ ਮੈਨੂੰ।
ਹਾਏ ਹਾਏ, ਕੁੰਜੇ ਦਿੱਤੀ ਜਾਂਦੀ।
ਉਹ ਹਟਦੇ ਨਹੀਂ, ਉੱਪਰ ਰੱਖੀ ਜਾਂਦੇ ਉਹਦੇ, ਉਹਦੇ ਉੱਪਰ ਹੀ ਰੱਖੀ ਜਾਂਦੇ ਇਹ।
ਆ ਵੀ ਤੋਰ। ਏਸੀ ਕਰ ਲਓ ਬੰਦ, ਠੰਡਾ ਹੋ ਜਾਣਾ ਹੈ।
ਹਾਂ, ਲਓ ਜੀ,
ਏਸੀ ਬੰਦ ਕਰ ਦੋ ਜਰਾ, ਏਸੀ ਕਰ ਦੋ ਬੰਦ।
ਏਸੀ ਬੰਦ ਕਰਤਾ ਆ। ਲਓ ਜੀ, ਆਹ ਇੱਕ ਸਪੈਸ਼ਲ ਲਿਆਂਦਾ ਪੀਜ਼ਾ ਇਧਰੋਂ, ਆ ਵੀ ਵੱਡੇ ਪੀਜ਼ੇ ਦੋਨੋਂ ਹੀ ਲਿਆਂਦੇ, ਦੇਖ ਲਓ ਜਿੰਨੇ ਮਰਜ਼ੀ ਰੱਜ ਰੱਜ ਕੇ ਖਾਓ।
ਚੁੱਪ ਤੇ ਪਾ ਆ।
ਠੀਕ ਆ ਜੀ, ਤੇ ਪਲੇਟਾਂ ਲਿਆਓ, ਪਲੇਟਾਂ ਲਿਆਓ, ਮੈਂ ਆਵਾਜ਼ ਮਾਰਦਾ ਹਰਮਨ ਨੂੰ।
ਚਲੋ ਫਿਰ ਹੁਣ ਉਹਨੂੰ ਆਵਾਜ਼ ਮਾਰ ਮੈਨੂੰ।
ਤੁਸੀਂ ਪਲੇਟਾਂ ਪਲੂਟਾਂ ਲਿਆ ਕੇ ਰੱਖੋ ਇਹਦੇ ਵਿੱਚ ਤੇ ਉਹ ਪਾਓ ਯਾਰ ਉੱਤੇ ਰੋਗਾਨੋ ਗੁਰੂ ਨੂੰ ਸੁੱਟੋ ਇਹਦੇ। ਉਹ ਦੱਸੋ ਜੀ ਕਿੱਦਾਂ ਫੋਟੋਆਂ ਖਿੱਚਣ ਦੀ ਪੈ ਜਾਂਦੀ ਇਹਨਾਂ ਨੂੰ ਪਹਿਲਾਂ, ਭਾਵੇਂ ਚੀਜ਼ ਠੰਡੀ ਹੋ ਜਾਵੇ, ਉਹ ਖਾਣ ਜੋਗੀ ਰਵੇ ਚਾਹੇ ਨਾ ਰਵੇ। ਲਓ ਜੀ, ਆ ਗਏ ਪੀਜੇ ਸ਼ੀਜੇ ਤੇ
I'm gonna eat because I'm very hungry.
ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ।
ਕਿੱਦਾਂ ਫਟਾਫਟ ਚੱਕ ਕੇ ਤੇ ਖਾਣ ਦੇ ਕਰਨ ਖਾਣ ਨੂੰ ਪੈ ਗਈ।
ਦੁਪਹਿਰ ਦੀ ਰੋਟੀ ਖਾਧੀ ਆ।
ਹੋਰ ਕਿਸੇ ਨੇ ਅਜੇ ਕੋਈ ਪਾਵੇ ਨਾ ਪਾਵੇ, ਕੋਈ ਪਰਵਾਹ ਨਹੀਂ ਹੈਗੀ।
ਉਹਨੂੰ ਵੀ ਦੋ ਨਾ। ਨਹੀਂ, ਆਹ ਲਗਾ ਲਓ ਭਲਾ ਕਰ।
ਲੈ ਪੁੱਤ,
Thank you.
ਚਲੋ ਖਾਓ ਜੀ। ਇਹ ਖਾਣਾ ਨਹੀਂ ਹੈਗਾ, ਮੰਮੀ ਪੀਓ ਇਕੱਲੀ ਕੋਕ, ਨਾਲੇ ਦੋਗੇ ਸਾਨੂੰ।
ਆਪਣੀ ਮਰਜ਼ੀ ਤੇ ਜੋ ਪਾਣਾ ਪਾ ਲਓ।
ਕਿੱਦਾਂ ਦਾ ਲੱਗਾ?
ਬਹੁਤ ਸਵਾਦ।
ਬਹੁਤ ਸਵਾਦ ਨਾ? ਹਾਂਜੀ, ਤੈਨੂੰ ਬੱਲੂ
ਵਾਹ।
ਆ ਵੀ ਬੋਲਣਾ ਨਹੀਂ ਆਉਂਦਾ ਹੈਗਾ। ਲਓ ਜੀ, 9 ਵੱਜ ਗਏ ਆ ਤੇ ਇੱਧਰ ਹੋ ਗਏ ਆ ਜੀ ਸਾਰੇ ਜਾਣੇ ਵਿਹਲੇ, ਪੀਜ਼ਾ ਖਾ ਗਏ। ਮੈਂ ਕਿਹਾ ਸੀ ਇਹਨਾਂ ਨੂੰ ਤੁਹਾਡੇ ਕੋਲ ਦੋ ਪੂਰੇ ਖਾ ਨਹੀਂ ਹੋਣੇ, ਪੀਸ ਹਜੇ ਵੀ ਦੋ ਪਏ ਆ।
ਮੈਂ ਤੇ ਮੇਰਾ ਭਰਾ ਖਾ ਕੇ ਦਿਖਾਵਾਂਗੇ।
ਰਾਤ ਖਾਦਾ, ਹੋਰ ਕਿੰਨਾ ਖਾਣਾ ਹੈ?
ਚਲੋ ਠੀਕ ਆ ਜੀ।
ਬਸ ਇਸ ਸਾਲ ਖਾ ਕੇ ਤਿੰਨ ਖਾ ਕੇ ਬਸ।
ਤੇ ਮਾਤਾ ਸਾਡੀ ਪੀਜ਼ਾ ਖਾਂਦੀ ਨਹੀਂ, ਮਾਤਾ ਲੱਗੀ ਆਪਣੇ ਲਈ ਇੱਕ ਰੋਟੀ ਲਾਉਣ, ਹਨਾ?
ਹਾਂ।
ਇੱਕ ਰੋਟੀ ਖਾਣੀ ਮਾਤਾ ਨੇ। ਚਲੋ ਤੁਸੀਂ ਰੋਟੀ ਲਾ ਲਓ।
ਪਈ ਨਹੀਂ, ਪਈ ਨਹੀਂ, ਪਈ ਨਹੀਂ। ਦੋ ਦੋ ਪਹਿਲਾਂ ਦਿੱਤੇ ਆ, ਦੋ ਦੋ ਸਾਨੂੰ ਫੇਰ ਦਿੱਤੇ ਪੀਸ ਇਹਨਾਂ ਨੇ।
ਜੀ, 9:30 ਹੋ ਗਏ ਆ ਤੇ ਅਸੀਂ ਹੁਣ ਗਏ ਸੀਗੇ, ਲੈ ਕੇ ਆਏ ਆ ਪ੍ਰਸ਼ਾਦ, ਕਿਉਂਕਿ LCD ਵੀ ਲਿੱਤੀ ਸੀ ਨਵੀਂ, ਇਹ ਫੋਨ ਵੀ ਨਵਾਂ ਲੈ ਕੇ ਆਇਆ। ਤੇ ਫਿਰ ਅਸੀਂ ਹੁਣ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਪ੍ਰਸ਼ਾਦ ਲੈ ਕੇ ਆਏ ਆ ਤੇ ਪ੍ਰਸ਼ਾਦ ਫਿਰ ਹੁਣ ਉੱਥੇ ਸਾਡੀ ਮਾਤਾ ਚੜਾਏਗੀ ਤੇ ਫਿਰ ਆਪਾਂ ਸਾਰੇ ਜਣੇ ਪ੍ਰਸ਼ਾਦ ਖਾਵਾਂਗੇ।
ਦਿਖਾਇਆ ਨਹੀਂ ਬਾਬਾ।
ਤੈਨੂੰ ਦਿਖਾਇਆ ਆ, ਦਿਖਾਇਆ ਕਿਉਂ ਨਹੀਂ ਤੈਨੂੰ ਵੀ? ਮੈਂ ਸਾਰਿਆਂ ਨੂੰ ਦਿਖਾਇਆ। ਲੈ ਕੋਈ ਗੱਲ ਨਹੀਂ, ਚਲੋ ਆਜੋ ਮੱਥਾ ਟੇਕ ਲਈਏ ਫਿਰ।
ਹੋ ਗਏ ਮੇਰੇ।
ਲਓ ਜੀ, ਅੱਜ ਬਾਬਾ ਜੀ ਦੇ ਕਮਰੇ 'ਚ ਫਿਰ ਮੰਮੀ ਹੁਣ ਪ੍ਰਸ਼ਾਦ ਕਰਵਾਉਣਗੇ। ਸਤਨਾਮ ਸ੍ਰੀ ਵਾਹਿਗੁਰੂ, ਧੰਨ ਬਾਬਾ ਗੁਰੂ ਨਾਨਕ ਦੇਵ ਜੀ। ਲਓ ਜੀ, ਹੁਣ ਇਹ ਪ੍ਰਸ਼ਾਦ। ਬਸ ਬਾਬਾ ਜੀ ਮਿਹਰ ਕਰਿਓ ਆਪਣੀ, ਕਿਰਪਾ ਭਰਿਆ ਹੱਥ ਰੱਖਿਓ ਆਪਣਾ, ਇਦਾਂ ਹੀ ਚੜ੍ਹਦੀ ਕਲਾ 'ਚ ਰੱਖਿਓ। ਲਓ ਜੀ, ਇੱਧਰ ਟਾਈਮ ਹੋ ਚੱਲਾ 10:30 ਤੇ ਆਪਾਂ ਲੱਗੇ ਹਾਂ ਹੁਣ ਸੌਣ ਦੀ ਤਿਆਰੀ ਕਰਨ। ਟੀਵੀ ਦੇਖਦੇ ਸੀਗੇ, ਥੋੜਾ ਜਿਹਾ ਨਾਟਕ ਰਹਿ ਗਿਆ ਆਪਣਾ ਦੇਖ ਕੇ ਤੇ ਚਲੋ ਕਰੋ ਜੀ ਬਲੌਗ the and. ਤੁਸੀਂ ਆਪਣਾ ਕੰਮ ਪਹਿਲਾਂ ਜਿਹੜਾ ਤੁਸੀਂ ਰੋਜ਼ ਕਰਦੇ ਹੋ ਕਰੋ।
ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਚਲੋ।
ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਚਲੋ ਮਿਲਦੇ ਆ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.